ਜਿਹ ਮਾਰਗ ਕੇ ਗਨੇ ਜਾਇ ਨ ਕੋਸਾ, ਹਰ ਕਾ ਨਾਮ ਊਹਾ ਸੰਗੀ ਤੋਸਾ। ਜਿਸ ਰਸਤੇ ਦੇ ਕੋਸ ਭਾਵ ਕਿਉਂਕਿ ਜ਼ਿੰਦਗੀ ਦੇ ਸਫ਼ਰ ਦੀ ਕਿੱਡੀ ਕੁ ਉਡਾਨ ਹੈ, ਕਿੰਨੀ ਦੇਰ ਤੱਕ ਇਹਨੇ ਚੱਲਣਾ ਹੈ, ਇਹ ਮਾਪਿਆ ਨਹੀਂ ਜਾ ਸਕਦਾ। ਹਰ ਕਾ ਨਾਮ ਸੱਚ ਦਾ ਗਿਆਨ, ਹੁਕਮ ਦੀ ਸਮਝ, ਊਹਾ ਸੰਗ ਤੋਸਾ, ਤਾਂ ਇਹਦੇ ਨਾਲ ਇਹਦਾ ਖਜ਼ਾਨਾ ਹੈ, ਤੋਸ਼ਾ ਹੈ। ਕਿਉਂਕਿ ਆਪਾਂ ਸੰਸਾਰ ਵਿੱਚ ਇੰਨਾ ਫਸ ਗਏ ਹਾਂ ਕਿ ਸਾਨੂੰ ਇਹੋ ਹੀ ਨਹੀਂ ਪਤਾ ਕਿ ਆਪਣਾ ਮੂਲ ਕੀ ਹੈ। ਜਿਵੇਂ ਕਿ ਸ਼ਲੋਕ ਮਹੱਲਾ ਨੌਵੇਂ ਵਿੱਚ ਸ਼ਬਦ ਆਉਂਦਾ ਹੈ, ਮਨ ਮਾਇਆ ਮੈਂ ਫਦ ਰਹਿਓ, ਨਿਕਸਤ ਨਾਹਿਨ ਮੀਤ, ਨਾਨਕ ਮੂਰਤ ਚਿਤਰ ਜਿਉ ਛਾੜਤ ਨਾਹਿਨ ਭੀਤ। ਕਿ ਜਿਸ ਤਰ੍ਹਾਂ ਇੱਕ ਪੋਸਟਰ ਕੰਧ 'ਤੇ ਗੂੰਦ ਦੁਆਰਾ ਕੰਧ 'ਤੇ ਚਿਪਕਾ ਦਈਏ ਅਤੇ ਜੇ ਉਹਨੂੰ ਲਾਹੁਣ ਦੀ ਕੋਸ਼ਿਸ਼ ਕਰੀਏ ਤਾਂ ਉਹ ਫਟ ਜਾਊਗਾ, ਪਰ ਉਹ ਲੱਥੇਗਾ ਨਹੀਂ। ਇਸੇ ਤਰੀਕੇ ਨਾਲ ਅਸੀਂ ਮਾਇਆ ਵਿੱਚ ਇੰਨਾ ਡੂੰਘੇ ਚਲੇ ਗਏ ਹਾਂ ਕਿ ਸਾਨੂੰ ਇਸ ਨੂੰ ਛੱਡਣ ਨੂੰ ਜੀਅ ਨਹੀਂ ਕਰਦਾ। ਇਸੇ ਕਰਕੇ ਸਾਨੂੰ ਹਰ ਕੇ ਨਾਮ ਦੇ ਖਜ਼ਾਨੇ ਦੀ ਲੋੜ ਹੈ, ਜਿਸ ਦੇ ਨਾਲ ਆਪਾਂ ਇਸ ਮਾਇਆ ਦੇ ਬੰਧਨਾਂ ਤੋਂ ਛੁਟਕਾਰਾ ਪਾ ਸਕੀਏ। ਜੇ ਪੈਂਡੈ ਮਹਿ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਜਿਸ ਰਸਤੇ ਵਿੱਚ ਮਹਾ ਅੰਧ ਗੁਬਾਰਾ ਤੋਂ ਬਹੁਤ ਜ਼ਿਆਦਾ ਅਗਿਆਨਤਾ ਹੈ, ਕਿਉਂਕਿ ਧਰਮ ਦੇ ਖੇਤਰ ਵਿੱਚ ਅੱਗੇ ਜਾਣ ਲਈ ਜੋ ਰਸਤਾ ਹੈ ਉਹ ਖੋਜਣਾ ਪੈਂਦਾ ਹੈ। ਭਗਤ ਕਬੀਰ ਜੀ ਦਾ ਸ਼ਬਦ ਹੈ, ਖੋਜ ਬੂਝ ਜਬ ਕਰਤ ਵਿਚਾਰਾ, ਭਵਜਲ ਤਰਤ ਨ ਲਾਗਤ ਵਾਰਾ। ਕਿਉਂਕਿ ਜਿੰਨਾ ਚਿਰ ਆਪਾਂ ਬਾਣੀ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ, ਆਪਣੇ ਹਿਸਾਬ ਨਾਲ ਚੱਲ ਰਹੇ ਹਾਂ, ਆਪਣੀ ਮਨ ਦੇ ਮੱਤ ਦੁਆਰਾ ਆਪਣੀ ਜਿੰਨੀ ਕੁ ਬੁੱਧੀ ਉਹਦੇ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਆਪਾਂ ਨੂੰ ਸਮਝ ਨਹੀਂ ਆਉਂਦੀ। ਇਸ ਕਰਕੇ ਇੱਥੇ ਬਹੁਤ ਜ਼ਿਆਦਾ ਅਗਿਆਨਤਾ ਹੈ। ਜਿਵੇਂ ਕਿ ਚੌਪਈ ਸਾਹਿਬ ਵਿੱਚ ਬਚਨ ਆਉਂਦਾ ਹੈ, ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ। ਕਿ ਜਿੰਨੀ ਕਿਸੇ ਦੀ ਬੁੱਧੀ ਹੈ ਉਹਦੇ ਹਿਸਾਬ ਨਾਲ ਤੇਰਾ ਵਿਖਿਆਨ ਕਰਦੇ ਹਨ, ਦੱਸ ਰਹੇ ਹਨ।
ਪਰ ਹਰ ਕਾ ਨਾਮ ਜਿਹੜਾ ਸੱਚ ਦਾ ਗਿਆਨ ਹੈ, ਉਹਦੇ ਨਾਲ ਹੀ ਇਸ ਰਸਤੇ ਵਿੱਚ ਉਜਾਲਾ ਹੋਣਾ ਹੈ, ਨਹੀਂ ਤਾਂ ਹਨੇਰਾ ਹੀ ਹੈ, ਅਗਿਆਨਤਾ ਹੀ ਹੈ। ਪਰ ਜੇ ਸੱਚ ਦੇ ਗਿਆਨ ਜਾਂ ਹੁਕਮ ਵਿੱਚ ਚੱਲੀਏ ਤਾਂ ਇਸ ਚੀਜ਼ ਦੀ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ, ਗੁਰਬਾਣੀ ਦਾ ਗਿਆਨ ਸਮਝ ਆਉਣਾ ਸ਼ੁਰੂ ਹੋ ਜਾਂਦਾ ਹੈ। ਤੇ ਇਹ ਜਿਹੜਾ ਰਸਤਾ ਹੈ ਅੰਧ ਗਵਾਰ, ਬਹੁਤ ਅਗਿਆਨਤਾ ਵਾਲਾ ਹੈ, ਗਿਆਨ ਵਾਲਾ ਬਣ ਜਾਂਦਾ ਹੈ। ਜਹਾਂ ਪੰਥ ਤੇਰਾ ਕੋ ਨਾ ਸੁਝਾਨੂ, ਹਰ ਕਾ ਨਾਮ ਤੈ ਨਾਲ ਪਛਾਨੂ। ਜਿਸ ਰਸਤੇ ਵਿੱਚ ਤੈਨੂੰ ਕੋਈ ਪਛਾਣਨ ਵਾਲਾ ਜਾਂ ਕੁਛ ਸਮਝਾਉਣ ਵਾਲਾ ਨਹੀਂ ਹੈਗਾ, ਕਿਉਂਕਿ ਜਿਹੜੇ ਗਿਆਨਵਾਨ ਲੋਕ ਹੁੰਦੇ ਬਹੁਤ ਘੱਟ ਹੁੰਦੇ ਹਨ। ਸੰਸਾਰੀ ਗਿਆਨ ਵਾਲੇ ਤਾਂ ਬਹੁਤ ਮਿਲ ਜਾਂਦੇ, ਪਰ ਨਿਰੰਕਾਰੀ ਗਿਆਨ ਨੂੰ ਸਮਝਾਉਣ ਵਾਲੇ ਬਹੁਤ ਘੱਟ ਹੁੰਦੇ ਹਨ। ਪਰ ਜੇ ਤੂੰ ਹਰ ਕਾ ਨਾਮ ਜਾਂ ਗੁਰਬਾਣੀ ਦੇ ਉਪਦੇਸ਼ ਨੂੰ ਸਮਝਣਾ ਸ਼ੁਰੂ ਕਰ ਦੇ ਤਾਂ ਇਹ ਤੈਨੂੰ ਇਸ ਚੀਜ਼ ਦੀ ਪਛਾਣ ਕਰਾ ਸਕਦਾ ਹੈ, ਸਮਝਾ ਸਕਦਾ ਹੈ। ਜੈ ਮਹਾ ਭਿਆਨ ਤਪਤ ਬਹੁ ਘਾਮ, ਤੈ ਹਰ ਕੇ ਨਾਮ ਕੀ ਤੁਮ ਉਪਰ ਸ਼ਾਮ। ਹੁਣ ਇਸ ਭਿਆਨਕ ਸਮੇਂ ਵਿੱਚ ਜਿਹੜੀ ਮਾਇਆ ਅਗਨ ਸਭ ਇੱਕੋ ਜਿਹੀ ਕਰਦੇ ਖੇਲ ਰਚਾਇਆ। ਹੁਣ ਮਾਇਆ ਜਿਹੜੀ ਅਗਨ ਰੂਪ ਹੈ, ਇਸ ਦੀ ਜਿਹੜੀ ਗਰਮੀ ਹੈਗੀ ਆ ਬੜੀ ਭਿਆਨਕ ਹੈ। ਹਰੇਕ ਜੀਵ ਇਸ ਭਿਆਨਕ ਤ੍ਰਿਸ਼ਨਾ ਦੇ ਵਿੱਚ ਜਲ ਰਿਹਾ ਹੈਗਾ। ਸਾਰੇ ਆਪਾਂ ਮਾਇਆ ਦੇ ਪਿੱਛੇ ਭੱਜ ਰਹੇ ਹਾਂ ਤੇ ਆਪਣੇ ਅਸਲੀ ਕੰਮ ਨੂੰ ਭੁੱਲ ਜਾਂਦੇ ਹਾਂ, ਕਿਉਂਕਿ ਗੁਰਬਾਣੀ ਦਾ ਸ਼ਬਦ ਹੈ, ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤਿਹਾਰੀ। ਹੁਣ ਇਸ ਭਿਆਨਕ ਸਮੇਂ ਵਿੱਚ ਸਾਰਿਆਂ ਦੇ ਹਿਰਦੇ ਅਗਿਆਨਤਾ ਕਰਕੇ, ਮਾਇਆ ਦੀਆਂ ਇੱਛਾਵਾਂ ਕਰਕੇ ਤਪ ਰਹੇ ਹਨ, ਜਲ ਰਹੇ ਹਨ। ਤੈ ਹਰ ਕੇ ਨਾਮ ਕੀ ਤੁਮ ਉਪਰ ਸ਼ਾਮ। ਪਰ ਜੇ ਆਪਾਂ ਗੁਰਬਾਣੀ ਦੇ ਉਪਦੇਸ਼ ਨੂੰ ਸਮਝਣਾ ਸ਼ੁਰੂ ਕਰ ਦਈਏ, ਉਸ ਨੂੰ ਮੰਨ ਲਈਏ ਅਤੇ ਮਨ 'ਤੇ ਹੌਲੀ ਹੌਲੀ ਲਾਗੂ ਕਰਨਾ ਸ਼ੁਰੂ ਕਰ ਦਈਏ, ਤਾਂ ਇਹ ਜਿਹੜੀ ਗਰਮੀ ਹੈ ਜਾਂ ਇਹਦਾ ਸੰਤਾਪ ਹੈ ਜਿਹੜਾ ਆਪਾਂ ਨੂੰ ਮਾਇਆ ਦੀਆਂ ਤ੍ਰਿਸ਼ਨਾਵਾਂ ਸਾੜ ਰਹੀਆਂ ਹਨ, ਉਹਨਾਂ ਤੋਂ ਬਚਾਅ ਹੋ ਸਕਦਾ ਹੈ, ਠੰਡਕ ਪੈ ਸਕਦੀ ਹੈ। ਜਿਵੇਂ ਕਿ ਇੱਕ ਭਗਤ ਕਬੀਰ ਜੀ ਦਾ ਸ਼ਬਦ ਹੈ, ਬੁਝ ਗਈ ਆਗ ਨਿਕਸੇ ਨਹੀਂ ਧੂਆ, ਨਿਕਸੇ ਨਹੀਂ ਧੂਆਂ।
ਤੇ ਕਿਉਂਕਿ ਜਦੋਂ ਆਪਾਂ ਨੂੰ ਗੁਰਬਾਣੀ ਦਾ ਉਪਦੇਸ਼ ਲੈਂਦੇ ਹਾਂ ਤਾਂ ਗੁਰਬਾਣੀ ਆਪਾਂ ਨੂੰ ਇਸ ਚੀਜ਼ ਦੀ ਸਮਝਾਉਂਦੀ ਹੈ ਕਿ ਮਾਇਆ ਜਿਹੜੀ ਹੈਗੀ ਆ, ਮਾਇਆ ਅਗਨ ਸਭ ਇੱਕੋ ਜਿਹੀ ਕਰਤੇ ਖੇਲ ਰਚਾਇਆ। ਕਿ ਮਾਇਆ ਤੇ ਅੱਗੇ ਇਹ ਜਿਹੜੀਆਂ ਇੱਛਾਵਾਂ ਹੈਗੀਆਂ ਇੱਕੋ ਜਿਹੀਆਂ ਹਨ ਤੇ ਇਹ ਖੇਲ ਹੈਗਾ ਤੇ ਸਾਰੇ ਆਪਾਂ ਖੇਲ ਵਿੱਚ ਫਸੇ ਹੋਏ ਹਾਂ, ਪਰ ਜੇ ਨਿਕਲਣਾ ਹੈ ਤਾਂ ਇਹਨੂੰ ਛੱਡਣਾ ਪਊਗਾ। ਭਗਤ ਕਬੀਰ ਜੀ ਦਾ ਸ਼ਬਦ ਹੈ, ਰਾਮ ਪਦਾਰਥ ਪਾਈਐ ਪਹਿਲੇ ਤਜੈ ਸਰੀਰ। ਤੇ ਜੇ ਰਾਮ ਦੇ ਗਿਆਨ ਨੂੰ ਭਾਵ ਆਪਣੇ ਮੂਲ ਨੂੰ ਸਮਝਣਾ ਹੈਗਾ ਤਾਂ ਸਾਨੂੰ ਮਾਇਆ ਦੀਆਂ ਇੱਛਾਵਾਂ ਨੂੰ ਪਹਿਲਾਂ ਬੰਦ ਕਰਨਾ ਪਊਗਾ, ਤਾਂ ਹੀ ਇਸ ਤੋਂ ਬਾਅਦ ਆਪਣਾ ਧਿਆਨ ਜਿਹੜਾ ਹੈਗਾ ਗੁਰਬਾਣੀ ਨੂੰ ਸਮਝਣ ਵਿੱਚ ਲੱਗ ਸਕਦਾ ਹੈ। ਜੈ ਤ੍ਰਿਖਾ ਮਨ ਤੁਝ ਅਕਰਖੈ, ਤੈ ਨਾਨਕ ਹਰ ਹਰ ਅੰਮ੍ਰਿਤ ਵਰਖੈ। ਜਿੱਥੇ ਇੰਨੀ ਤ੍ਰਿਖਾ ਹੈਗੀ ਆ, ਤ੍ਰਿਸ਼ਨਾ ਹੈਗੀ ਮਨ ਵਿੱਚ, ਉਹ ਇਹਨੂੰ ਇਹਦੀ ਬੁੱਧੀ ਦਾ ਦਿਨ ਬ ਦਿਨ ਨੁਕਸਾਨ ਕਰ ਰਹੀ ਹੈਗੀ ਆ ਤ੍ਰਿਸ਼ਨਾ। ਗੁਰਬਾਣੀ ਦਾ ਸ਼ਬਦ ਤ੍ਰਿਸ਼ਨਾ ਕਿਸੇ ਬਿਰਲੇ ਹੀ ਕੀ ਬੁਝੀ ਰਹੇ, ਕਿ ਕਿਸੇ ਬਿਰਲੇ ਨੇ ਜਿਹਨੇ ਗੁਰਬਾਣੀ ਦੇ ਉਪਦੇਸ਼ ਨੂੰ ਸੁਣਿਆ ਹੈ, ਮੰਨਿਆ ਹੈ, ਬੁੱਝਿਆ ਹੈ, ਉਹਦੀ ਬੁਝੀ ਹੈ, ਦੂਸਰੇ ਆਦਮੀ ਦੀ ਨਹੀਂ ਬੁਝਦੀ ਹੈਗੀ। ਇਹ ਸੱਚੀ ਗੁਰਬਾਣੀ ਦੇ ਵਾਕ ਹਨ, ਸੱਚੇ। ਤੇ ਇਸ ਤੇ ਨਾਨਕ ਜੀ ਕਹਿ ਰਹੇ ਹਨ, ਹਰ ਹਰ ਅੰਮ੍ਰਿਤ ਵਰਖੈ। ਜੇ ਆਪਾਂ ਸੱਚ ਦਾ ਗਿਆਨ ਲੈਣ ਲੱਗ ਜਾਈਏ ਤਾਂ ਇਹ ਮਾਇਆ ਦੇ ਜਿਹੜੇ ਫੁਰਨੇ ਹੈਗੇ ਆ ਹੌਲੀ ਹੌਲੀ ਘਟਣੇ ਸ਼ੁਰੂ ਹੋ ਜਾਂਦੇ, ਤਾਂ ਇਹਦੇ ਵਿੱਚ ਅੰਮ੍ਰਿਤ ਦੀ ਵਰਖਾ ਭਾਵ ਸੱਚ ਦੇ ਗਿਆਨ ਦੀ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ। ਜਿਵੇਂ ਜਿਵੇਂ ਸੱਚ ਦੀ ਸਮਝ ਆਉਂਦੀ ਹੈ, ਤਿਵੇਂ ਤਿਵੇਂ ਮਨ ਖਿੜਨ ਲੱਗ ਜਾਂਦਾ ਹੈ। ਮਨ, ਕਿਉਂਕਿ ਮਨ ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਬ੍ਰਹਮ ਗਿਆਨੀ ਕਾ ਭੋਜਨ ਗਿਆਨ। ਮਨ ਦਾ ਅਸਲੀ ਜਾਂ ਆਤਮਾ ਦਾ ਅਸਲੀ ਭੋਜਨ, ਸਾਡੇ ਮੂਲ ਦਾ ਭੋਜਨ ਜਿਹੜਾ ਹੈਗਾ ਉਹ ਗਿਆਨ ਹੈ, ਸੱਚ ਦਾ ਉਹ ਵੀ। ਪਰ ਸਾਨੂੰ ਲੱਗਦਾ ਹੈ ਕਿ ਸ਼ਾਇਦ ਮਾਇਆ ਦੇ ਨਾਲ ਇਹ ਖੁਸ਼ ਹੋ ਜਾਊਗਾ, ਪਰ ਇਹ ਜਿਹੜਾ ਸੁੱਖ ਹੈਗਾ ਇਹ ਥੋੜ੍ਹੇ ਸਮੇਂ ਲਈ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਅਲਪ ਸੁਖ ਛਾੜ ਪਰਮ ਸੁਖ ਪਾਵਾ, ਤਬ ਇਹ ਤ੍ਰਿਆ ਉਹ ਕੰਤ ਕਹਾਵਾ। ਜਿਹੜੇ ਸੰਸਾਰ ਦੇ ਸੁੱਖ ਹਨ, ਸੁੱਖ ਦੇ ਨਾਲ ਦੁੱਖ ਲੱਗਿਆ ਹੋਇਆ ਹੈ, ਪਰ ਸਾਨੂੰ ਨਜ਼ਰ ਨਹੀਂ ਆਉਂਦਾ, ਕਿਉਂਕਿ ਗੁਰਬਾਣੀ ਦਾ ਵਾਕ ਹੈ, ਸੁੱਖ ਦੁੱਖ ਇਸ ਮਨ ਕੀ ਬਿਰਥਾ। ਹੁਣ ਇਹ ਮੰਨਣ 'ਤੇ ਖੜ੍ਹੀ ਹੈ ਕਿ ਆਪਾਂ ਕਿਹੜੀ ਚੀਜ਼ ਨੂੰ ਸੁੱਖ ਮੰਨਦੇ ਤਾਂ ਕਿਹੜੀ ਚੀਜ਼ ਨੂੰ ਦੁੱਖ ਮੰਨਦੇ ਹਾਂ। ਪਰ ਗੁਰਬਾਣੀ ਦਾ ਦੁੱਖ ਦਾਰੂ ਸੁੱਖ ਰੋਗ ਭਇਆ, ਦੁੱਖ ਨੂੰ ਦਾਰੂ ਕਿਹਾ ਹੈ।
ਪਰ ਸਾਨੂੰ ਜਿਹੜਾ ਲੱਗਦਾ ਹੈਗਾ ਕਿ ਸੰਸਾਰੀ ਸੁੱਖਾਂ ਦੇ ਨਾਲ ਮਨ ਖੁਸ਼ ਹੋ ਸਕਦਾ ਹੈ। ਭਗਤ ਜਨਾਂ ਕੀ ਬਰਤਨ ਨਾਮ, ਸੰਤ ਜਨਾਂ ਕੈ ਮਨ ਵਿਸਰਾਮ। ਜਿਹੜੇ ਭਗਤ ਜਨ ਹਨ, ਜਿਹੜੇ ਹਰ ਕੇ ਸੰਤ ਹਨ, ਜਿਹੜੇ ਹੁਕਮ ਵਿੱਚ ਚੱਲਦੇ ਹਨ, ਉਹਨਾਂ ਦੀ ਕਰੈਕਟਰ ਵਿੱਚੋਂ, ਉਹਨਾਂ ਦੀ ਵਰਤਣੀ ਵਿੱਚੋਂ, ਉਹਨਾਂ ਦੀ ਬਿਰਤੀ ਵਿੱਚੋਂ ਨਾਮ ਦੀ ਹੀ ਸਮਝ ਮਿਲਦੀ ਹੈ ਜਾਂ ਨਾਮ ਹੀ ਉਹਨਾਂ ਦੀ ਵਰਤਣੀ ਵਿੱਚੋਂ ਨਜ਼ਰ ਆਉਂਦਾ ਹੈਗਾ। ਸੰਤ ਜਨਾਂ ਕੈ ਮਨ ਵਿਸਰਾਮ। ਸੋ ਇਹੋ ਜਿਹੇ ਜਿਹੜੇ ਸੰਤ ਜਨ ਹੁੰਦੇ, ਉਹਨਾਂ ਦੇ ਮਨ ਵਿੱਚ ਠਹਿਰਾਵ ਹੁੰਦਾ ਹੈ, ਸਹਿਜ ਹੁੰਦੀ ਹੈ। ਹਰ ਕਾ ਨਾਮ ਦਾਸ ਕੀ ਓਟ, ਹਰ ਕੈ ਨਾਮ ਉਧਰੇ ਜਨ ਕੋਟ। ਜਿਹੜਾ ਹੁਕਮ ਦੀ ਸਮਝ ਆ ਜਾਂ ਗੁਰਬਾਣੀ ਦੀ ਜਿਹੜਾ ਗਿਆਨ ਆ, ਜਿਹੜਾ ਉਪਦੇਸ਼ ਆ, ਉਹਨੂੰ ਸਮਝਣ ਤੋਂ ਬਾਅਦ ਉਹ ਹਮੇਸ਼ਾ ਹੀ ਗੁਰਬਾਣੀ ਦੇ ਹੁਕਮ ਵਿੱਚ ਕਹਿ ਲਓ ਜਾਂ ਪਰਮੇਸ਼ਰ ਦੇ ਹੁਕਮ ਵਿੱਚ ਕਹਿ ਲਓ, ਉਹ ਉਹਨਾਂ ਦੀ ਇਹ ਗੁਰਬਾਣੀ ਦਾ ਜਿਹੜਾ ਗਿਆਨ ਆ, ਉਹਦਾ ਉਪਦੇਸ਼ ਹੈ, ਇਹਦੀ ਓਟ ਹੁੰਦੀ ਉਹਨਾਂ ਕੋਲ। ਭਾਵ ਉਹ ਹੁਕਮ ਦੀ ਰਜ਼ਾ ਵਿੱਚ ਹੀ ਚੱਲਦੇ ਹਨ, ਕਿਉਂਕਿ ਗੁਰਬਾਣੀ ਦਾ ਵਾਕ ਹੈ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਕਿ ਸਭ ਕੁਛ ਹੁਕਮ ਦੇ ਵਿੱਚ, ਹੁਕਮ ਤੋਂ ਬਾਹਰ ਕੋਈ ਨਹੀਂ ਹੈ। ਜਦੋਂ ਜਿਹੜੇ ਹਰ ਕਾ ਨਾਮ ਦੇ ਦਾਸ ਹੁੰਦੇ ਆ, ਉਹਨਾਂ ਨੂੰ ਇਸ ਚੀਜ਼ ਦੀ ਸਮਝ ਹੁੰਦੀ ਹੈ, ਇਸ ਕਰਕੇ ਉਹ ਹਮੇਸ਼ਾ ਰਜ਼ਾ ਵਿੱਚ ਰਹਿੰਦੇ ਹਨ। ਹਰ ਕੇ ਨਾਮ ਉਧਰੇ ਜਨ ਕੋਟ। ਇਸੇ ਤਰੀਕੇ ਨਾਲ ਕਰੋੜਾਂ ਹੀ ਕਰੋੜਾਂ ਦਾ ਆਧਾਰ ਹੋਇਆ ਹੈ, ਹੁਣ ਅੱਗੇ ਵੀ ਹੋਇਆ, ਅਗਾਂਹ ਤੋਂ ਵੀ ਹੁੰਦਾ ਰਹੇਗਾ। ਹਰ ਜਸ ਕਰਤ ਸੰਤ ਦਿਨ ਰਾਤ, ਹਰ ਹਰ ਔਖਦ ਸਾਧ ਕਮਾਤ। ਇਹੋ ਜਿਹੇ ਜਿਹੜੇ ਸੰਤ ਜਨ ਹੁੰਦੇ ਹਨ, ਉਹ ਉਹਨਾਂ ਦੇ ਮਨ ਵਿੱਚ ਹਮੇਸ਼ਾ ਹੀ ਹਰੀ ਦੇ ਜਸ ਦੀ ਇੱਛਾ ਰਹਿੰਦੀ ਹੈ ਤੇ ਉਹ ਹਰੀ ਦਾ ਹੀ ਜਸ ਕਰਦੇ ਹਨ, ਕਿਉਂਕਿ ਗੁਰਬਾਣੀ ਦਾ ਵਾਕ ਹੈ ਗੁਰ ਕੀ ਸੇਵਾ ਸ਼ਬਦ ਵਿਚਾਰ, ਕਿ ਜਿਹੜੀ ਆਪਣੇ ਮੂਲ ਦੀ ਸੇਵਾ ਜਾਂ ਸਤਿਗੁਰ ਦੀ ਜਿਹੜੀ ਸੇਵਾ ਉਹ ਹੈ ਸ਼ਬਦ ਵਿਚਾਰ ਕਰਨੀ, ਗੁਰਬਾਣੀ ਦੇ ਉਪਦੇਸ਼ ਨੂੰ ਸਮਝਣਾ, ਉਹਦੀ ਵਿਚਾਰ ਕਰਨੀ। ਹਰ ਹਰ ਔਖਦ ਸਾਧ ਕਮਾਤ, ਇਹੋ ਹੀ ਜਿਹੜਾ ਔਖਦ ਹੈ, ਇਹੋ ਹੀ ਜਿਹੜੀ ਦਵਾਈ ਹੈ, ਉਹ ਕਮਾਉਂਦੇ ਰਹਿੰਦੇ ਹਨ। ਹਰ ਜਨ ਕੇ ਹਰ ਨਾਮ ਨਿਧਾਨ, ਪਾਰ ਬ੍ਰਹਮ ਜਨ ਕੀਨੋ ਦਾਨ। ਜਿਹੜਾ ਹਰ ਜਨ ਹੁੰਦਾ ਹੈ, ਉਹਦੇ ਕੋਲ ਇਹੋ ਹੀ ਖਜ਼ਾਨਾ ਹੁੰਦਾ ਹੈ ਤੇ ਪਾਰ ਬ੍ਰਹਮ ਨੇ ਇਹ ਉਹਨਾਂ ਨੂੰ ਦਾਨ ਦਿੱਤਾ ਹੈ। ਗੁਰਬਾਣੀ ਦਾ ਇੱਕ ਹੋਰ ਗੁਰਵਾਕ ਹੈ, ਗੁਰਮੁਖੀ ਨਾਮ ਦਾਨ ਇਸ਼ਨਾਨ। ਜਿਹੜੇ ਗੁਰਮੁਖ ਹੁੰਦੇ ਹਨ, ਉਹਨਾਂ ਦਾ ਜਿਹੜਾ ਨਾਮ ਦੇ ਵਿੱਚ ਹੀ ਇਸ਼ਨਾਨ ਹੁੰਦਾ, ਭਾਵ ਸ਼ਬਦ ਵਿਚਾਰ ਹੀ ਉਹਨਾਂ ਦਾ ਜੀਵਨ ਦੀ ਨਿਰਵਾਹ, ਜੀਵਨ ਦਾ ਹਰ ਪਲ ਕਰਦੇ ਰਹਿੰਦੇ ਹਨ। ਉਹ ਇਹਦੇ ਵਿੱਚ ਹੀ ਆਪਣਾ ਮਨ ਲਾ ਕੇ ਰੱਖਦੇ ਹਨ। ਮਨ ਤਨ ਰੰਗ ਰਤੇ ਰੰਗ ਏਕੈ, ਨਾਨਕ ਜਨ ਕੈ ਬਿਰਤ ਬਿਵੇਕੈ। ਉਹਨਾਂ ਦਾ ਮਨ ਤਨ ਜਿਹੜਾ ਹੈਗਾ ਉਹ ਇੱਕ ਦੇ ਰੰਗ ਵਿੱਚ ਹੀ ਰੰਗਿਆ ਹੁੰਦਾ ਹੈ, ਭਾਵ ਉਹਨਾਂ ਦੇ ਅੰਦਰ ਸਿਰਫ ਸੱਚ ਦਾ ਹੀ ਗਿਆਨ ਹੁੰਦਾ ਹੈ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਅਤੇ ਉਹਨਾਂ ਦੇ ਅੰਦਰ ਇੱਕੋ ਹੀ ਇੱਛਾ ਹੁੰਦੀ ਹੈ ਹਮੇਸ਼ਾ ਹੀ ਸੱਚ ਦੇ ਦੀਦਾਰ ਦੀ, ਭਾਵ ਸੱਚ ਦੇ ਨਾਲ ਜੁੜੇ ਰਹਿਣ ਦੀ। ਨਾਨਕ ਜਨ ਕੈ ਬਿਰਤੀ ਬਿਵੇਕੈ। ਨਾਨਕ ਜੀ ਕਹਿ ਰਹੇ ਹਨ ਕਿ ਇਹੋ ਜਿਹੇ ਜਿਹੜੇ ਜਨ ਹੁੰਦੇ ਹਨ ਉਹਨਾਂ ਦੀ ਬਿਰਤੀ ਵਿੱਚ ਦੁਵਿਧਾ ਨਹੀਂ ਹੁੰਦੀ, ਸਿਰਫ ਇੱਕ ਦੇ ਹੀ ਨਾਲ, ਭਾਵ ਉਹਨਾਂ ਨੂੰ ਸੱਚ ਦੀ ਸਮਝ ਹੁੰਦੀ ਹੈ ਅਤੇ ਸੱਚ ਦੇ ਵਿੱਚ ਹੀ ਸਮਾਏ ਰਹਿੰਦੇ ਹਨ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਹੁਕਮੇ ਆਵੇ ਹੁਕਮੇ ਜਾਏ ਹੁਕਮੇ ਰਹੇ ਸਮਾਏ। ਹੁਕਮ ਵਿੱਚ ਆਉਂਦੇ ਹਨ, ਹੁਕਮ ਵਿੱਚ ਚੱਲਦੇ ਹਨ ਅਤੇ ਐਂਡ ਦੇ ਵਿੱਚ ਗੁਰ ਸ਼ਬਦ ਸਮਾਏ ਅਵਰ ਨਾ ਜਾਣੇ ਕੋਈ ਜੀਉ, ਇਹ ਸ਼ਬਦ ਵਿੱਚ ਹੀ ਸਮਾਏ ਰਹਿੰਦੇ ਹਨ। ਇਸ ਤਰ੍ਹਾਂ ਦੀ ਉਹਨਾਂ ਦੀ ਬਿਰਤੀ ਜਿਹੜੀ ਹੈ ਉਹਦੇ ਵਿੱਚੋਂ ਵਿਵੇਕ ਹੀ ਨਜ਼ਰ ਆਉਂਦਾ ਹੈ। ਹਰ ਕਾ ਨਾਮ ਜਨ ਕੋ ਮੁਕਤ ਜੁਗਤ। ਜਿਹੜੇ ਸੱਚ ਦੇ ਗਿਆਨ ਭਾਵ ਆਤਮ ਗਿਆਨ ਦੀ ਇਹੋ ਜਿਹੇ ਜਿਹੜੇ ਜਨ ਹੁੰਦੇ ਹਨ ਉਹਨਾਂ ਨੂੰ ਇਸ ਦੀ ਸਮਝ ਹੁੰਦੀ ਹੈ। ਇਸ ਕਰਕੇ ਉਹ ਉਹਨਾਂ ਨੂੰ ਆਪ ਹੀ ਇਸ ਮੁਕਤੀ ਦੀ ਜੁਗਤੀ ਦੀ ਉਹਨਾਂ ਨੂੰ ਸਮਝ ਹੁੰਦੀ ਹੈ, ਉਹ ਆਪ ਇਸ ਤੋਂ ਅੱਗੇ ਮੁਕਤ ਹੋ ਚੁੱਕੇ ਹੁੰਦੇ ਹਨ ਅਤੇ ਦੂਸਰਿਆਂ ਨੂੰ ਵੀ ਇਸ ਨੂੰ ਬਾਹਰ ਨਿਕਲਣ ਦਾ ਭਾਵ ਮੁਕਤ ਹੋਣ ਦਾ ਉਪਦੇਸ਼ ਕਰਦੇ ਹਨ। ਹਰ ਕੈ ਨਾਮ ਜਨ ਕੋ ਤ੍ਰਿਪਤ ਭੁਗਤ। ਜਿਹੜਾ ਗੁਰਬਾਣੀ ਦਾ ਉਪਦੇਸ਼ ਹੈ ਜਾਂ ਸੱਚ ਦਾ ਗਿਆਨ ਹੈ, ਆਤਮਾ ਦਾ ਗਿਆਨ ਹੈ, ਬ੍ਰਹਮ ਦਾ ਗਿਆਨ ਹੈ, ਇਸ ਦੇ ਨਾਲ ਹੀ ਉਹਨਾਂ ਨੂੰ ਤ੍ਰਿਪਤੀ ਭੁਗਤੀ ਰਹਿੰਦੀ ਹੈ, ਕਿਉਂਕਿ ਉਹਦੇ ਵਿੱਚ ਹੀ ਆਪਣੇ ਸ਼ਬਦ ਵਿਚਾਰ ਵਿੱਚ ਹੀ ਲੱਗੇ ਰਹਿੰਦੇ ਹਨ। ਹਰ ਕਾ ਨਾਮ ਜਨ ਕਾ ਰੂਪ ਰੰਗ। ਜਿਹੜਾ ਹੁਕਮ ਦਾ ਗਿਆਨ ਆ, ਹੁਕਮ ਦੀ ਸਮਝ ਹੈ, ਜਿਹੜਾ ਜਨ ਹੁੰਦਾ ਉਹਦਾ ਰੂਪ ਰੰਗ ਇਹੋ ਹੀ ਹੁੰਦਾ ਹੈ। ਹਰ ਨਾਮ ਜਪਤ ਕਬ ਪਰੇ ਨਾ ਭੰਗ। ਹਰ ਦਾ ਨਾਮ ਨੂੰ ਸਮਝ ਕੇ, ਸਮਝਣ ਕਰਕੇ ਉਹਨਾਂ ਦੇ ਮਨ ਵਿੱਚ ਕਦੇ ਵੀ ਭਾਵ ਦੁਵਿਧਾ ਨਹੀਂ ਪੈਦਾ ਹੁੰਦੀ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਹਿਰਦੈ ਨਾਮ ਨਾਹੀ ਮਨ ਭੰਗ। ਜਿਨ੍ਹਾਂ ਦੇ ਹਿਰਦੇ ਵਿੱਚ ਸ਼ਬਦ ਗੁਰੂ ਪ੍ਰਗਟ ਹੁੰਦਾ ਹੈ ਉਹਨਾਂ ਦਾ ਮਨ ਭੰਗ ਨਹੀਂ ਹੁੰਦਾ ਹੈ। ਪਰ ਜਿਨ੍ਹਾਂ ਦਾ ਮਨ ਭੰਗ ਹੁੰਦਾ ਹੈ ਤੇ ਉਹ ਗੁਰਬਾਣੀ ਨੂੰ ਸਮਝ ਨਹੀਂ ਸਕਦੇ। ਜਿਵੇਂ ਕਿ ਬਾਬਾ ਫਰੀਦ ਜੀ ਦਾ ਵੀ ਸ਼ਬਦ ਹੈ, ਜਾ ਕਾ ਦਿਲ ਸਾਬਤ ਨਹੀਂ, ਕਾ ਕੋ ਕਹੇ ਖੁਦਾਏ। ਜਿੰਨਾ ਚਿਰ ਮਨ ਚਿੱਤ ਇੱਕ ਨਹੀਂ ਹੈ, ਉਨਾ ਚਿਰ ਸੱਚ ਨੂੰ ਸਮਝਿਆ ਨਹੀਂ ਜਾ ਸਕਦਾ। ਭਾਵ ਖੁਦਾ ਦੀ ਸਮਝ ਨਹੀਂ ਆ ਸਕਦੀ, ਪਰਮੇਸ਼ਰ ਦਾ ਸਮਝ ਨਹੀਂ ਆ ਸਕਦੀ, ਹੁਕਮ ਦੀ ਸਮਝ ਨਹੀਂ ਆ ਸਕਦੀ। ਹਰ ਕਾ ਨਾਮ ਜਨ ਕੀ ਵਡਿਆਈ, ਹਰ ਕੇ ਨਾਮ ਜਨ ਸੋਭਾ ਪਾਈ। ਸੱਚ ਦੇ ਗਿਆਨ ਦੀ ਜਿਹੜੀ ਹੈਗੀ ਆ, ਉਹਦੀ ਹੀ ਵਡਿਆਈ ਵਿੱਚ ਜਾਂ ਸੱਚ ਨੂੰ ਸਮਝਣ ਵਿੱਚ ਜਾਂ ਸਮਝਾਉਣ ਵਿੱਚ ਹੀ ਲੱਗੇ ਰਹਿੰਦੇ ਹਨ। ਜਿਵੇਂ ਕਿ ਆਸਾ ਦੀ ਵਾਰ ਵਿੱਚ ਵੀ ਬਚਨ ਆਉਂਦਾ ਹੈ, ਸਤਿਗੁਰ ਵੱਡਾ ਕਰ ਸਾਲਾਹੀਏ, ਜਿਸ ਵਿੱਚ ਵੱਡੀਆਂ ਵਡਿਆਈਆਂ, ਸਹਿ ਮੇਲੇ ਤਾਂ ਨਜ਼ਰੀ ਆਈਆਂ। ਕਿ ਸਤਿਗੁਰ ਜਿਹੜਾ ਸੱਚ ਦੇ ਗਿਆਨ ਵਿੱਚ ਹੀ ਵੱਡੀਆਂ ਵਡਿਆਈਆਂ ਹਨ, ਮਾਇਆ ਦਾ ਗਿਆਨ ਤਾਂ ਛਿਨ ਭੰਗਰ ਹੈ। ਕਿਉਂਕਿ ਅੱਜ ਜਿਹੜੀ ਸੱਚਾਈ ਜਿਸ ਨੂੰ ਆਪਾਂ ਮੰਨਦੇ ਹਾਂ, ਕੱਲ੍ਹ ਨੂੰ ਕੋਈ ਹੋਰ ਖੋਜ ਹੋ ਜਾਊਗੀ ਤਾਂ ਉਹ ਝੂਠਾ ਸਾਬਤ ਹੋ ਜਾਊਗੀ, ਝੂਠੀ ਸਾਬਤ ਹੋ ਜਾਊਗੀ। ਪਰ ਗੁਰਬਾਣੀ ਦਾ ਗਿਆਨ ਹਮੇਸ਼ਾ ਹੀ ਅਟਲ ਹੈ, ਸੱਚ ਹੈ ਤਾਂ ਸੱਚ ਹੀ ਰਹੇਗਾ। ਹਰ ਕੈ ਨਾਮ ਜਨ ਸੋਭਾ ਪਾਈ। ਇਸੇ ਕਰਕੇ ਹੀ ਜਿਹੜੀ ਗੁਰਬਾਣੀ ਭਗਤਾਂ ਨੇ ਜਾਂ ਗੁਰੂ ਸਾਹਿਬਾਨ ਨੇ ਲਿਖੀ ਹੈ, ਉਹਦੀ ਸੋਭਾ ਹੋ ਰਹੀ ਹੈ, ਕਿਉਂਕਿ ਉਹ ਸੱਚੀ ਬਾਣੀ ਹੈ। ਗੁਰ ਕਾ ਸ਼ਬਦ ਸੱਚੀ ਬਾਣੀ ਹੈ। ਹਰ ਕਾ ਨਾਮ ਜਨ ਕੋ ਭੋਗ ਜੋਗ, ਹਰ ਨਾਮ ਜਪਤ ਕਛ ਨਾਹੀ ਵਿਯੋਗ। ਹਰ ਕੇ ਨਾਮ ਜਾਂ ਸੱਚ ਦਾ ਗਿਆਨ ਜਾਂ ਹੁਕਮ ਦਾ ਹੀ ਉਹ ਜਨ ਜਿਹੜੇ ਹੈਗੇ ਆ, ਉਹਨਾਂ ਨੂੰ ਉਹਦਾ ਹੀ ਭੋਗ ਤੇ ਉਹਦਾ ਹੀ ਜੋਗ। ਭਾਵ ਭੋਗ ਜੋਗ ਦਾ ਮਤਲਬ ਹੈ ਕਿ ਜਿਵੇਂ ਆਪਾਂ ਕੁਛ ਖਾਂਦੇ ਹਾਂ ਤੇ ਉਸ ਤੋਂ ਬਾਅਦ ਐਨਰਜੀ ਮਿਲਦੀ ਹੈ, ਇਸੇ ਤਰ੍ਹਾਂ ਜੇ ਆਪਾਂ ਗੁਰਬਾਣੀ ਦੇ ਉਪਦੇਸ਼ ਨੂੰ ਸਮਝਦੇ ਹਾਂ, ਉਹਨੂੰ ਗਿਆਨ ਨੂੰ ਆਪਣੇ ਮਨ 'ਤੇ ਲਾਗੂ ਕਰਦੇ ਹਾਂ, ਲਾਗੂ ਕਰਨ ਦੇ ਨਾਲ ਫਿਰ ਇਹ ਜਿਹੜਾ ਇਹਦੇ ਵਿੱਚੋਂ ਗਿਆਨ ਮਿਲਦਾ ਹੈ, ਇਸ ਤਰ੍ਹਾਂ ਇਹ ਭੋਗ ਤੇ ਯੋਗ ਬਣਦਾ ਹੈ। ਕਿਉਂਕਿ ਜੇ ਕੁਛ ਖਾਊਗਾ ਤਾਂ ਉਹਦੇ ਵਿੱਚੋਂ ਕੁਛ ਮਿਲੇਗਾ ਵੀ। ਪਰ ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਕੜਛੀਆਂ ਫਿਰਨ ਸੁਆਉ ਨਾ ਜਾਣ ਸੁੰਝੀਆਂ, ਕਿ ਜਿਸ ਤਰ੍ਹਾਂ ਕੜਛੀ ਜਿਹੜੀ ਆਪਾਂ ਸਬਜ਼ੀ ਜਾਂ ਜੋ ਵੀ ਦਾਲ ਬਣਾਉਂਦੇ ਉਹਦੇ 'ਚ ਫੇਰਦੇ ਹਾਂ, ਪਰ ਉਹ ਕੁਛ ਖਾਂਦੀ ਨਹੀਂ ਹੈਗੀ। ਪਰ ਜੇ ਆਪਾਂ ਗੁਰਬਾਣੀ ਨੂੰ ਪੜ੍ਹ ਰਹੇ ਹਾਂ ਪਰ ਉਹਦੇ ਵਿੱਚੋਂ ਕੁਛ ਗਿਆਨ ਨਹੀਂ ਲੈ ਰਹੇ, ਤਾਂ ਇਹ ਭੋਗਯੋਗ ਨਹੀਂ ਹੈਗਾ। ਹਰ ਨਾਮ ਜਪਤ ਕਛ ਨਹੀਂ ਵਿਯੋਗ। ਪਰ ਕਿਉਂਕਿ ਉਹ ਹਰ ਦੇ ਨਾਮ ਨੂੰ ਜਪਦੇ ਆ, ਸਮਝਦੇ ਆ, ਇਸ ਕਰਕੇ ਉਹਨਾਂ ਨੂੰ ਕੋਈ ਵਿਯੋਗ ਨਹੀਂ ਹੈ। ਜਦੋਂ ਉਹਨਾਂ ਨੂੰ ਸਮਝ ਹੀ ਆ ਗਈ ਤਾਂ ਫਿਰ ਵਿਯੋਗ ਵਿਛੋੜਾ ਕਿਸ ਤੋਂ ਹੈ। ਹਰ ਵਿਸਰਤ ਸਦਾ ਖੁਆਰੀ, ਆਪਾਂ ਸੱਚ ਤੋਂ ਵਿਛੜੇ ਹੋਣ ਕਰਕੇ ਖੁਆਰੀ ਹੈ, ਪਰ ਉਹਦਾ ਜੁੜੇ ਹੋਏ ਉਹਨਾਂ ਨੂੰ ਸਮਝ ਹੈ ਤਾਂ ਹਮੇਸ਼ਾ ਜੁੜੇ ਰਹਿੰਦੇ ਆ, ਤੇ ਇਸ ਕਰਕੇ ਉਹਨਾਂ ਨੂੰ ਕੋਈ ਵਿਯੋਗ ਨਹੀਂ ਹੈਗਾ।
ਜਨ ਰਾਤਾ ਹਰ ਨਾਮ ਕੀ ਸੇਵਾ, ਨਾਨਕ ਪੂਜੇ ਹਰ ਹਰ ਦੇਵਾ। ਜਿਹੜਾ ਜਨ ਹੈਗਾ ਉਹ ਹਰੀ ਦੇ ਨਾਮ ਵਿੱਚ ਰਤਿਆ ਰਹਿੰਦਾ ਹੈ ਅਤੇ ਸ਼ਬਦ ਵਿਚਾਰ ਕਰਦਾ ਰਹਿੰਦਾ ਹੈ। ਇਸ ਤਰ੍ਹਾਂ ਉਹ ਆਪਣੇ ਮੂਲ ਦੀ ਸੇਵਾ ਕਰਦਾ ਹੈ। ਤੇ ਉਹਨੇ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਨੀਂਹ ਪਾਈਐ, ਭਾਵ ਉਸਨੇ ਆਪਣਾ ਸਾਰਾ ਕੁਛ ਆਪਣੇ ਮੂਲ ਅੱਗੇ ਸੌਂਪਿਆ ਹੁੰਦਾ ਹੈ ਤੇ ਇਸ ਤਰ੍ਹਾਂ ਉਹ ਪੂਜਾ ਕਰਦਾ ਹੈ। ਕਿਵੇਂ ਕਿ ਗੁਰਬਾਣੀ ਦਾ ਵਾਕ ਹੈ, ਅੰਤਰ ਪੂਜਾ ਪ੍ਰਾਪਤੀ ਦਰਸ਼ਨ। ਜੇ ਆਪਾਂ ਸ਼ਬਦ ਦੀ ਵਿਚਾਰ ਕਰਦੇ ਹਾਂ ਤਾਂ ਸਾਨੂੰ ਉਹਦੇ ਵਿੱਚੋਂ ਗਿਆਨ ਮਿਲਦਾ ਹੈ। ਇਸ ਤਰੀਕੇ ਨਾਲ ਹੀ ਪੂਜਾ ਹੁੰਦੀ ਹੈ, ਹੋਰ ਬਾਹਰ ਮੁਖੀ ਕੋਈ ਪੂਜਾ ਨੂੰ ਗੁਰਬਾਣੀ ਪੂਜਾ ਨਹੀਂ ਮੰਨਦੀ। ਸੋ ਜਨ ਰਾਤਾ ਹਰ ਨਾਮ ਕੀ ਸੇਵਾ, ਨਾਨਕ ਪੂਜੇ ਹਰ ਹਰ ਦੇਵਾ। ਜਿਹੜੇ ਜਨ ਹੁੰਦੇ ਹਨ ਉਹ ਹਮੇਸ਼ਾ ਹੀ ਸ਼ਬਦ ਵਿਚਾਰ ਵਿੱਚ ਲੱਗੇ ਰਹਿੰਦੇ ਹਨ ਤੇ ਇਸ ਤਰ੍ਹਾਂ ਉਹ ਆਪਣੇ ਮੂਲ ਦੀ ਸੇਵਾ ਕਰਦੇ ਰਹਿੰਦੇ ਹਨ।